ਅ, ਬਾਬਾ ਜੀ, ਸਾਲਾਨਾ ਜੋੜ ਮੇਲਾ ਕਿੰਨਵਾਂ ਮੇਲਾ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਇੱਥੇ ਆਈ ਜਿਹੜੀ ਬਾਬਾ ਜੀ ਦੀ ਸੰਗਤ ਦੇਸ਼ਾਂ ਵਿਦੇਸ਼ਾਂ ਤੋਂ ਦੂਰੋਂ ਨੇੜਿਓਂ ਜਿੰਨੀ ਵੀ ਸੰਗਤ ਆਈ ਹੈ, ਮੈਂ ਮੇਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਸਭ ਨੂੰ। ਪਰਮਾਤਮਾ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਸਭ ਦੀਆਂ ਇੱਛਾਵਾਂ ਪੂਰੀਆਂ ਕਰੇ। ਇਹ ਜਿਹੜਾ ਮੇਲਾ ਹੈ, ਪੱਚੀਵਾਂ ਸਾਲਾਨਾ ਮੇਲਾ ਅਸੀਂ ਜੋੜ ਮੇਲਾ ਮਨਾ ਰਹੇ ਹਾਂ। ਪੱਚੀ ਸਾਲ ਤੋਂ ਇਸ ਦਰਬਾਰ ਤੇ ਹਰ ਸਾਲ ਦੋ ਮੇਲੇ ਹੁੰਦੇ ਆ। ਇਸ ਸਾਲ ਇਹ ਜਿਹੜਾ ਪੱਚੀਵਾਂ ਮੇਲਾ ਹੈ, ਉਹ ਅੱਜ ਉੱਨੀ ਤਰੀਕ ਨੂੰ ਮਨਾਇਆ ਜਾ ਰਿਹਾ।
ਤੇ ਕਿਹੜੇ ਕਿਹੜੇ ਸਿੰਗਰ ਆ ਰਹੇ ਨੇ?
ਸਿੰਗਰ ਇੱਥੇ ਬਹੁਤ ਹੁੰਦੇ ਨੇ, ਜੇ ਆਪਾਂ ਨਾਮ ਲੈਣ ਜਾਈਏ ਤਾਂ ਬਹੁਤ ਸਮਾਂ ਲੱਗ ਜਾਊਗਾ, ਪਰ ਜਿਹੜੇ ਮੇਨ ਮੇਨ ਸਾਡੇ ਸਿੰਗਰ ਹੈਗੇ ਆ ਉਹ ਮੁਸਕਾਨ ਚੋਪੜਾ ਹੈ, ਗੁਰਕੀਰਤ ਰਾਏ ਹੈ ਔਰ ਪਵਨ ਹੰਸ ਹੈ, ਅਨਵਰ ਪਾਲੀ ਹੈ, ਸੋਹਣ ਸਿਕੰਦਰ ਹੈ ਤੇ ਇੱਕ ਮੁੰਡਾ ਸਿੱਧੂ ਹੈ, ਬਹੁਤ ਵਧੀਆ ਗਾਉਂਦਾ ਹੈ, ਔਰ ਹੋਰ ਵੀ ਕਈ ਜਿਹੜੇ ਕਲਾਕਾਰ, ਪਾਲੀ ਬੈਤਵਾਲੀ ਹੈ, ਸਾਰੇ ਕਲਾਕਾਰ ਜਿਹੜੇ ਇੱਥੇ ਹਾਜ਼ਰੀ ਲਵਾਉਂਦੇ।
ਤੇ ਜਿਹੜੀ ਸ- ਕਮੇਟੀ ਵੱਲੋਂ ਆਈ ਸੰਗਤ ਲਈ ਕੀ ਕੁਛ ਅਰੇਂਜਮੈਂਟ ਕੀਤੇ?
ਆਈ ਸੰਗਤ ਵਾਸਤੇ ਤੁਸੀਂ ਬਾਹਰ ਵੇਖਿਆ ਹੋਵੇਗਾ, ਪੂਰੀ ਤਰੀਕੇ ਨਾਲ ਸਾਡੇ ਇੰਤਜ਼ਾਮ ਹੁੰਦੇ ਆ, ਚਾਹੇ ਉਹ ਕੋਕਾ ਕੋਲਾ ਦਾ ਲੰਗਰ ਹੋਵੇ, ਜੂਸ ਦਾ ਲੰਗਰ ਹੋਵੇ, ਫਰੂਟ ਚਾਟ ਹੋਵੇ, ਸਾਰੇ ਲੰਗਰ ਚੱਲ ਰਹੇ ਆ, ਪ੍ਰਸ਼ਾਦੇ ਦੇ ਲੰਗਰ ਚੱਲ ਰਹੇ ਆ, ਜਲੇਬੀਆਂ ਦੇ ਲੰਗਰ ਚੱਲ ਰਹੇ ਆ। ਹਰ ਤਰ੍ਹਾਂ ਦਾ ਸੰਗਤ ਦਾ ਇੰਤਜ਼ਾਮ ਹੈ ਕਿ ਸੰਗਤ ਨੂੰ ਕਿਸੇ ਤਰੀਕੇ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਔਰ ਪਿਆਰ ਨਾਲ ਸਾਰੇ ਲੰਗਰ ਛਕ ਸਕਣ, ਪਿਆਰ ਨਾਲ ਸਾਰੇ ਮੇਲਾ ਦੇਖ ਸਕਣ।
ਤੁਸੀਂ ਇੱਕ ਕਿਸਾਨ ਲੀਡਰ ਦਾ ਵੀ ਰੋਲ ਨਿਭਾ ਰਹੇ ਹੋ ਤੇ ਸਮਾਜ ਸੇਵੀ ਦਾ ਵੀ, ਤੇ ਤੁਹਾਡੇ ਇੱਥੇ ਅ, ਕਮੇਟੀ ਵੱਲੋਂ ਅ, ਅਵਾਰਾ ਜਾਨਵਰ ਜੋ ਛੱਡੇ ਜਾਂਦੇ ਲੋਕਾਂ ਵੱਲੋਂ, ਉਹਨਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ।
ਉਹ ਅਸੀਂ ਜਿਹੜੇ ਅਵਾਰਾ ਜਾਨਵਰ ਹੈ ਕੋਈ ਵੀ, ਸਾਡਾ ਟਰਸਟ ਹੈ ਇੱਥੇ ਖਵਾਜਾ ਗਰੀਬ ਨਵਾਜ਼ ਸੋਸ਼ਲ ਵੈਲਫੇਅਰ ਟਰਸਟ, ਔਰ ਸਾਡਾ ਪਹਿਲਾ ਟਰਸਟ ਐਸਾ ਹੈ ਕਿ ਅਸੀਂ ਕਿਸੇ ਕੋਲੋਂ ਕੋਈ ਨਾ ਗੌਰਮੈਂਟ ਤੋਂ ਨਾ ਹੋਰ ਕਿਸੇ ਤੋਂ ਕੋਈ ਗ੍ਰਾਂਟ ਨਹੀਂ ਲੈਂਦੇ। ਅਸੀਂ ਜਿਹੜੇ ਟਰਸਟੀ ਹੈ, ਜਿਹੜੇ ਸਾਡੇ ਨਾਲ ਮੈਂਬਰ ਨੇ ਇੱਥੇ ਦਰਬਾਰ ਤੇ, ਅਸੀਂ ਹੀ ਮਿਲ ਕੇ ਜਿਹੜੀ ਉਹ ਸੇਵਾ ਕਰਦੇ ਹਾਂ। ਕੋਈ ਵੀ ਨਿਜੀਵਾ ਜਾਨਵਰ ਹੋਵੇ, ਕੋਈ ਗਾਂ, ਕੁੱਤਾ, ਘੋੜਾ, ਕੋਈ ਕਾਂ, ਕੋਈ ਕਬੂਤਰ, ਕੋਈ ਕਿਸੇ ਤਰ੍ਹਾਂ ਦਾ ਵੀ ਪਸ਼ੂ ਪੰਛੀ, ਕੋਈ ਫੱਟੜ ਹੋਇਆ, ਕੋਈ ਕੀੜੇ ਪਏ ਹੋਏ ਆ, ਕੋਈ ਐਕਸੀਡੈਂਟ ਹੋ ਗਿਆ, ਕੋਈ ਬਿਮਾਰ ਹੈ, ਅਸੀਂ ਉਹ ਲਿਆ ਕੇ ਇੱਥੇ ਉਹਦਾ ਇਲਾਜ ਕਰਦੇ ਹਾਂ ਔਰ ਉਹਨੂੰ ਫਿਰ ਵਧੀਆ ਘਰ ਅਡਾਪਟ ਕਰਾਇਆ ਜਾਂਦਾ।
ਦੇਖਿਆ ਜਾਵੇ ਜਿਵੇਂ ਜਾ- ਜਾਨਵਰ ਨੂੰ ਯੂਜ਼ ਕਰਨ ਤੋਂ ਬਾਅਦ ਲੋਕ ਰੋਡਾਂ ਤੇ ਛੱਡ ਦਿੰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਦੇਖੋ, ਗੱਲ ਇਹ ਹੈ ਕਿ ਆਪਾਂ ਇਹ ਮਸਲਾ ਪਹਿਲਾਂ ਵੀ ਬਹੁਤ ਚੱਲਿਆ ਕਿ ਗਊ ਮਾਤਾ ਨੂੰ ਇੱਦਾਂ ਨਹੀਂ ਛੱਡਣਾ ਚਾਹੀਦਾ, ਔਰ ਇਹ ਸਹੀ ਗੱਲ ਹੈ। ਕਿਸੇ ਸ਼ਹਿਰੀ ਇਨਸਾਨ ਨੇ ਤੁਸੀਂ ਦੇਖਿਆ ਕਿ ਸ਼ਹਿਰ 'ਚ ਕੋਈ ਗਊ ਰੱਖੀ ਹੋਈ ਹੈ? ਤੇ ਨਾ ਉੱਥੇ ਰੱਖ ਸਕਦੇ ਹਾਂ ਆਪਾਂ ਸ਼ਹਿਰਾਂ 'ਚ। ਤੇ ਆਪਣਾ ਪਿੰਡਾਂ ਵਾਲਿਆਂ ਦਾ ਹੀ ਇਹ ਕਲਚਰ ਹੈ ਕਿ ਆਪਾਂ ਜਾਨਵਰ ਰੱਖਦੇ ਹਾਂ, ਪਸ਼ੂ ਰੱਖਦੇ ਹਾਂ, ਮੱਝਾਂ ਰੱਖਦੇ ਹਾਂ, ਗਾਵਾਂ ਰੱਖਦੇ ਹਾਂ। ਮੈਂ ਬੇਨਤੀ ਕਰੂੰਗਾ ਖਾਸ ਕਰਕੇ ਸਾਡੇ ਜ਼ਿਮੀਂਦਾਰ ਭਰਾਵਾਂ, ਮੈਂ ਵੀ ਇੱਕ ਜ਼ਿਮੀਂਦਾਰ ਹਾਂ, ਕਿਸਾਨ ਔਰ ਕਿਸਾਨ ਨੇਤਾ ਵੀ ਹਾਂ। ਮੈਂ ਬੇਨਤੀ ਕਰੂੰਗਾ ਕਿ ਜਿਸ ਗਊ ਦਾ ਜਾਂ ਮੱਝ ਦਾ ਅਸੀਂ ਦੁੱਧ ਪੀਤਾ, ਜਿਹਨੇ ਸਾਨੂੰ ਇੰਨੀ ਦੇਰ ਦੁੱਧ ਦਿੱਤਾ, ਉਹਨੂੰ ਜਦੋਂ ਉਹ ਬੁੜੀ ਹੋ ਜੇ ਜਾਂ ਦੁੱਧ ਦੇਣੋਂ ਹਟ ਜੇ, ਉਹਨੂੰ ਘਰੋਂ ਨਾ ਕੱਢੋ, ਉਹਨੂੰ ਥੋੜ੍ਹਾ ਬਹੁਤ ਘਰੇ ਹੀ ਪਾਓ, ਕਿਉਂਕਿ ਜਾਨਵਰ ਦੀ ਜਿਹੜੀ ਬਦਸੀਸ ਹੈ ਉਹ ਬਹੁਤ ਵੱਡੀ ਹੈ। ਆਪਾਂ ਉਹ ਬਦਸੀਸਾਂ ਨਾ ਲਈਏ, ਅਸੀਸਾਂ ਲਈਏ। ਔਰ ਜਿਹੜੇ ਜਿਹੜੇ ਵੀ ਮੈਂ ਵੇਖੇ ਆ ਗਊ ਮਾਤਾ ਦੀ ਸੇਵਾ ਕਰਦੇ, ਉਹ ਤਰੇ ਵੇਖੇ ਆ ਮੈਂ, ਤਰਦੇ ਆ ਉਹ ਲੋਕ। ਕਿਉਂ? ਕਿਉਂਕਿ ਗਊ ਮਾਤਾ ਦੇ ਵਿੱਚ ਤੇਤੀ ਕਰੋੜ ਦੇਵੀ ਦੇਵਤਾ ਵਾਸ ਕਰਦਾ ਹੈ। ਤਾਂ ਮੈਂ ਬੇਨਤੀ ਕਰੂੰਗਾ, ਚਾਹੇ ਕੋਈ ਵੀ ਪਸ਼ੂ ਪੰਛੀ ਹੈ, ਤੁਸੀਂ ਉਹਦੇ ਬਾਰੇ ਧਿਆਨ ਰੱਖੋ, ਕਿਉਂਕਿ ਇਹ ਸੰਸਾਰ ਜਿਹੜਾ ਇਹ ਸਾਰਿਆਂ ਦਾ, ਆਪਾਂ ਇਕੱਲੇ ਇਨਸਾਨਾਂ ਦਾ ਨਹੀਂ, ਇਹ ਉਹਨਾਂ ਹੀ ਪਸ਼ੂ ਪੰਛੀਆਂ ਦਾ, ਉਹਨਾਂ ਹੀ ਜੀਵ ਜੰਤੂ ਜਿਹੜੇ ਸਾਡੇ ਹੈਗੇ ਉਹਨਾਂ ਦਾ। ਸਾਨੂੰ ਸਾਰਿਆਂ ਨੂੰ ਇਹ ਗੱਲ ਦਾ ਧਿਆਨ ਰੱਖਣਾ ਚਾਹੀਦਾ ਹੈ ਕਿ ਕੋਈ ਵੀ ਇੱਦਾਂ ਦਾ ਜਾਨਵਰ ਸਾਨੂੰ ਮਿਲੇ, ਆਪਾਂ ਸੇਵਾ ਨਹੀਂ ਕਰ ਸਕਦੇ, ਤੁਸੀਂ ਸਾਡੇ ਕੋਲ ਇੱਥੇ ਲੈ ਆਓ, ਅਸੀਂ ਉਹਦੀ ਸੇਵਾ ਕਰਾਂਗੇ।
ਅ, ਪੰਜਾਬ ਦੀ ਜਵਾਨੀ ਨੂੰ ਲੈ ਕੇ ਕਹਿਣਾ ਚਾਹੁੰਦੇ ਕਿ ਕੁਛ ਤਾਂ ਬੱਚੇ ਬਾਹਰ ਜਾ ਰਹੇ, ਕੁਛ ਨਸ਼ੇ ਨੂੰ ਖਾ ਰਹੇ ਨੇ।
ਦੇਖੋ, ਇਹ ਗੱਲ ਜਿਹੜੀ ਹੈਗੀ ਹੈ ਬਹੁਤ ਮਾੜੀ ਹੈ ਪੰਜਾਬ ਦੇ ਲਈ। ਮੈਂ ਇੱਥੇ ਦਰਬਾਰ ਤੇ ਬਹੁਤ ਆਉਂਦੇ ਆ ਮੇਰੇ ਕੋਲੇ ਕਿ ਜੀ ਮੈਂ ਬਾਹਰ ਜਾਣਾ ਚਾਹੁੰਦਾ, ਮੇਰੀ ਅਰਦਾਸ ਕਰ ਦਿਓ। ਔਰ ਮੈਂ ਸਪਸ਼ਟ ਲਫ਼ਜ਼ਾਂ 'ਚ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਮੈਂ ਕਦੇ ਵੀ ਕਿਸੇ ਦੀ ਅਰਦਾਸ ਨਹੀਂ ਕੀਤੀ ਜਾ ਕੇ ਇਹ ਬਾਹਰ ਜਾ ਚਲੇ ਜਾਵੇ। ਕਿਉਂ? ਕਿਉਂਕਿ ਮੈਂ ਦਿਲੋਂ ਚਾਹੁੰਦਾ ਕਿ ਸਾਡੇ ਬੱਚੇ ਇੱਥੇ ਆਈ ਪੀ ਐਸ, ਇੱਥੇ ਆਈ ਏ ਐਸ, ਇੱਥੇ ਪਟਵਾਰੀ, ਇੱਥੇ ਕਾਨੂੰਗੋ, ਇੱਥੇ ਤਹਿਸੀਲਦਾਰ, ਇੱਥੇ ਡਾਕਟਰ, ਇੱਥੇ ਜ਼ਰੂਰਤ ਆ ਉਹਨਾਂ ਦੀ। ਬਾਹਰ ਜਾ ਕੇ ਤੁਸੀਂ ਉਹਨਾਂ ਦੇ ਗੋਰਿਆਂ ਦੇ ਥੱਲੇ ਲੱਗਦੇ ਹੋ, ਜਿਨ੍ਹਾਂ ਗੋਰਿਆਂ ਨੂੰ ਕੱਢਣ ਦੀ ਖਾਤਰ ਸਾਡੇ ਪੰਜਾਬ ਦਾ ਸਭ ਤੋਂ ਵੱਡਾ ਰੋਲ ਹੈ, ਸਭ ਤੋਂ ਵੱਡਾ ਯੋਗਦਾਨ ਸਾਡੇ ਪੰਜਾਬ ਦਾ ਹੈ ਉਹ ਗੋਰਿਆਂ ਨੂੰ ਇੰਡੀਆ ਚੋਂ ਕੱਢਣ ਦੇ ਲਈ। ਅੱਜ ਫੇਰ ਅਸੀਂ ਉਸੇ ਗੋਰਿਆਂ ਦੇ ਥੱਲੇ ਜਾ ਕੇ ਲੱਗਦੇ ਹਾਂ। ਮੈਂ ਪੰਜਾਬ ਦੀ ਨੌਜਵਾਨੀ ਨੂੰ ਇਹ ਬੇਨਤੀ ਕਰੂੰਗਾ ਕਿ ਇੱਥੇ ਰਹਿ ਕੇ, ਪੰਜਾਬ ਦੇ ਵਿੱਚ ਰਹਿ ਕੇ ਆਪਾਂ ਕੰਮ ਕਰੀਏ। ਬਹੁਤ ਕੁਛ ਆਪਣੇ ਪੰਜਾਬ ਦੇ ਵਿੱਚ। ਜੇ ਪੰਜਾਬ 'ਚ ਆ ਕੇ ਪ੍ਰਵਾਸੀ ਯੂਪੀ ਤੋਂ, ਬਿਹਾਰ ਤੋਂ ਰੋਟੀ ਕਮਾ ਸਕਦੇ ਆ, ਤਾਂ ਅਸੀਂ ਕਿਉਂ ਨਹੀਂ ਕਮਾ ਸਕਦੇ? ਇਸ ਕਰਕੇ ਮੈਂ ਬੇਨਤੀ ਕਰੂੰਗਾ ਇਸ ਗੱਲ ਤੇ ਕਿ ਉਹ ਪੰਜਾਬ ਨੂੰ ਛੱਡ ਕੇ ਨਾ ਜਾਣ। ਔਰ ਮੈਂ ਇਹ ਵੀ ਕਹਿਣਾ ਕਿ ਸਾਡੇ ਪੰਜਾਬ ਦੇ ਜਿਹੜੇ ਮਹਾਂਪੁਰਸ਼ ਨੇ, ਸਾਧੂ ਸੰਤ ਨੇ, ਉਹਨਾਂ ਦਾ ਵੀ ਇਹ ਬਹੁਤ ਵੱਡਾ ਰੋਲ ਹੈ ਜੇ ਉਹ ਅੱਗੇ ਆ ਕੇ ਸੰਗਤ ਨੂੰ ਸਮਝਾਉਣ ਇਹ ਗੱਲ। ਜਿੱਦਾਂ ਅਸੀਂ ਇੱਥੇ ਆਏ ਨੂੰ ਜਿਹੜਾ ਕੋਈ ਸਾਡੇ ਕੋਲ ਆਉਂਦਾ ਕਿ ਅਰਦਾਸ ਕਰਦੇ ਹੋ ਬਾਹਰ ਜਾਣ ਦੀ, ਉਹਨੂੰ ਸਮਝਾਉਂਦੇ ਆ ਕਿ ਬੱਚਾ ਜੇ ਤੂੰ ਵੀਹ ਪੱਚੀ ਲੱਖ ਲਾ ਕੇ ਬਾਹਰ ਜਾਣਾ, ਇੱਥੇ ਵੀਹ ਪੱਚੀ ਲੱਖ ਲਾ ਕੇ ਤੂੰ ਵਧੀਆ ਕਮਾਈ ਕਰ ਸਕਦਾ ਔਰ ਆਪਣੇ ਪੰਜਾਬ ਲਈ ਸੇਵਾ ਕਰ ਸਕਦਾ, ਤੈਨੂੰ ਪੰਜਾਬ ਦੀ ਲੋੜ ਹੈ। ਜੇ ਇਹ ਕੰਮ ਬੰਦ ਨਾ ਹੋਇਆ ਤਾਂ ਆਉਣ ਵਾਲੇ ਥੋੜ੍ਹੇ ਸਾਲਾਂ 'ਚ, ਦੋ ਤਿੰਨ ਸਾਲਾਂ ਦੇ ਵਿੱਚ ਤੁਹਾਨੂੰ ਪਿੰਡਾਂ ਦੇ ਵਿੱਚ ਕੋਈ ਨੌਜਵਾਨ ਨਹੀਂ ਲੱਭੇਗਾ। ਜਿਹੜੇ ਨੌਜਵਾਨ ਇੱਥੇ ਹੈਗੇ ਉਹ ਨਸ਼ੇ ਵਾਲੇ ਨੇ, ਉਹ ਵਿਚਾਰੇ ਨਸ਼ੇ ਨੇ ਪੜਤੇ।
ਚਿੱਟਿਆਂ ਨੇ ਪੱਟਤੇ, ਭੁੱਕੀਆਂ ਨੇ ਪੱਟਤੇ, ਸ਼ਰਾਬਾਂ ਨੇ ਪੱਟਤੇ। ਜਿਹੜੇ ਨੌਜਵਾਨ ਸਾਡੇ ਦੇਸ਼ ਦੇ ਲਈ, ਸਾਡੇ ਪੰਜਾਬ ਲਈ ਕੁਝ ਕਰ ਸਕਦੇ ਆ, ਉਹ ਨੌਜਵਾਨ ਬਾਹਰ ਜਾ ਰਹੇ ਆ। ਸੋ ਮੇਰੀ ਬੇਨਤੀ ਹੈ ਕਿ ਬਾਹਰ ਜਾਣ ਨਾਲੋਂ ਅਸੀਂ ਪੰਜਾਬ ਨੂੰ ਖੁਸ਼ਹਾਲ ਬਣਾਈਏ। ਅਸੀਂ ਪੰਜਾਬ ਦੇ ਵਿੱਚ ਰਹਿ ਕੇ ਆਪਣੀ ਖੇਤੀ ਨੂੰ, ਆਪਣੇ ਕਿੱਤੇ ਨੂੰ ਬਚਾਈਏ ਔਰ ਆਪਣੇ ਮਾਪਿਓ ਦੀ ਸੇਵਾ ਕਰੀਏ, ਆਪਣੇ ਮਾਪਿਓ ਤੋਂ ਦੂਰ ਨਾ ਜਾਈਏ, ਕਿਉਂਕਿ ਮਾਪਿਓ ਹੀ ਸਭ ਤੋਂ ਵੱਡਾ ਰੱਬ ਹੈ। ਜੇ ਤੁਹਾਡਾ ਮਾਪਿਓ ਨਹੀਂ ਖੁਸ਼ ਤਾਂ ਤੁਸੀਂ ਰੱਬ ਨੂੰ ਖੁਸ਼ ਨਹੀਂ ਕਰ ਸਕਦੇ। ਇਸ ਕਰਕੇ ਆਪਣੇ ਮਾਪਿਓ ਦੀ ਸੇਵਾ ਵਾਸਤੇ, ਪੰਜਾਬ ਦੀ ਸੇਵਾ ਵਾਸਤੇ ਆਪਾਂ ਪੰਜਾਬ 'ਚ ਰਹੀਏ।
ਠੀਕ।